ਆ ਮੈਚ ਦੀ ਖੇਲ ਕੇ, ਠੀਕ, ਜਿਹੜਾ 30 ਤਰੀਕ ਤੋਂ ਸਟਾਰਟ ਆ, ਠੀਕ ਆ। ਉਧਰ ਨਿਆਣੇ ਖੜੇ ਆ ਹਨਾ, ਇੱਧਰ ਖੇਡ ਰਹੇ ਆ।
ਉਹ ਕਿੰਨੇ ਵਜੇ ਦਾ ਆ?
30 ਤਰੀਕ ਤੋਂ ਲੈ ਕੇ 1 ਤਰੀਕ ਤੱਕ ਮੈਚ ਆ ਵੀਰੋ, ਠੀਕ ਆ। ਤਿਆਰੀ ਕਰ ਰਹੇ ਆ ਜੋਰੇ ਸ਼ੋਰਾਂ ਨਾਲ।
ਉਹ ਘੋੜਾ ਆ ਗਿਆ ਭੈਣ ਚੋਦ, ਆ ਜਾ।
ਉਹ ਗਾਲਾਂ ਨਾ ਕੱਢ ਲਾਈ, ਕੀ ਕਰੀ ਜਾਂਦਾ?
ਅੱਛਾ, ਸੌਰੀ ਸੌਰੀ।
ਸਭ ਤੋਂ ਜ਼ਿਆਦਾ ਗਾਲਾਂ ਤੇਰੀਆਂ ਇੱਥੇ ਸੁਣਦਾ। ਸਿਆਣੇ ਬਿਆਣੇ ਬੰਦੇ ਤੇਰੇ ਪ੍ਰਧਾਨ ਕੋਲ ਖੜੇ ਆ।
ਹੋਰ ਵੇ ਘੋੜਿਆ, ਕੱਲ ਨੂੰ ਮੈਚ ਆ ਤੁਹਾਡਾ, ਅੜਾਉਣੇ ਆ ਨਹੀਂ।
ਚੱਕ।
ਬੈਲ ਗਏ ਨਾ ਤੁਹਾਡਾ।
ਉਹ ਝੰਡੀਆਂ ਵਗੈਰਾ ਲਾਤੀਆਂ ਸਾਰੀਆਂ, ਠੀਕ ਆ। ਉਹ ਅੰਦਰ ਟੈਂਟ ਲਾਤਾ, ਟੈਂਟ ਲਾਤਾ, ਟੈਂਟ ਲਾਤਾ ਅੰਦਰ।
ਟੈਂਟ ਹੁਣ ਥੋੜਾ ਲੱਗਣਾ, ਸਵੇਰ ਨੂੰ ਲੱਗਣਾ, ਸਵੇਰ ਨੂੰ ਲਾਉਣਾ।
ਹਾਂ, ਸਵੇਰ ਨੂੰ ਸਹੀ ਆ।
ਓਏ ਅਮਨੇ,
ਤਿਆਰੀ ਚੱਲ ਰਹੀ ਆ, ਠੀਕ ਆ, ਜੋਰਾਂ ਸ਼ੋਰਾਂ ਨਾਲ। ਇੱਧਰ ਵੀ ਆਪਣੇ ਸਾਰੇ।
ਤੂੰ ਬੋਲਿੰਗ
ਆਵਾਜ਼ ਬੈਠੀ ਤੇਰੀ ਭਾਈ, ਮੇਰੀ ਆਵਾਜ਼ ਸਹੀ
ਬੋਲ ਆ ਦੋਨੇ।
8 ਸਕੋਰ 3 ਕਹਿੰਦਾ। ਸ਼ਾਬਾਸ਼। ਸ਼ੁਕਰ ਆ ਉੱਤੇ ਲਾਈਆਂ ਕੋਈ ਸਾਲਿਆਂ ਤੋਂ ਉਹ ਲਾ ਉੱਤੇ ਲਾਈਆਂ।
ਝੰਡੀਆਂ ਵਗੈਰਾ ਵੀ ਸਾਰੀਆਂ ਲੱਗ ਗਈਆਂ। ਹੋਰ ਫੇਰ
ਖਾਲਸਾ ਜੀ ਕਿੱਦਾਂ?
ਵਧੀਆ।
ਕਿਹਦੇ ਵੱਲੋਂ ਪੇਟੀਆਂ?
ਆਪਣੇ ਵੱਲੋਂ ਹੀ ਆ।
ਓਕੇ, ਕਾਹਦੀਆਂ?
ਫਰੂਟੀਆਂ ਦੀਆਂ ਦੇ ਦਈਏ ਮੈਂ ਕਿਹਾ।
ਓਕੇ।
ਇਹ ਕਹਿੰਦੇ 1 ਤਰੀਕ ਨੂੰ ਦੇਈ। ਮੈਂ ਕਿਹਾ ਚੱਲ ਇੱਕ 12 ਪੇਟੀਆਂ।
ਕਿੰਨੀਆਂ ਪੇਟੀਆਂ?
ਚੱਲ ਰਹੀ ਤਿਆਰੀ ਜੋਰਾਂ ਸ਼ੋਰਾਂ ਨਾਲ।
ਅੰਪਾਇਰ ਖੜਾ ਨਹੀਂ? ਅੰਪਾਇਰ ਖੜਾ? ਬਸ ਠੀਕ ਆ।
ਕਲੀ ਕੋਲੀ ਹਲੇ ਵਿਛਣੀ ਆ, ਹਲੇ ਇੰਨੀ ਕੁ ਵਿਛੀ ਆ ਇੱਕ ਵਾਰੀ, ਠੀਕ ਆ। ਝੰਡੇ ਵਗੈਰਾ ਸਾਰੇ ਲੱਗ ਗਏ ਆ। ਉਹ ਹਿੰਮਤੂ ਨਹੀਂ ਖੜੇ ਆ, ਠੀਕ ਆ। ਚੱਲ ਰਿਹਾ ਸਿਸਟਮ ਸਾਰਾ ਹੀ।
ਦੇਖ ਟੈਕੇ ਠੀਕ ਆ, ਕੋਈ ਚੱਕਰ ਨਹੀਂ।
ਨਿਆਣੇ ਖੜੇ, ਬਰਾ ਖੜਾ, ਇਹ ਛੱਕਾ ਮਾਰਦਾ, ਬੱਗੋ ਕਰ ਰਿਹਾ ਬੈਟਿੰਗ। ਚੱਕ ਏ ਏ ਆਊ, ਨਹੀਂ, ਬਚਾਅ ਹੋ ਗਿਆ, ਬਚਾਅ ਹੋ ਗਿਆ, ਬਚਾਅ ਹੋ ਗਿਆ ਬੱਗੋ।
12 3 15, 15 ਹੋ ਗਏ ਸਕੋਰ।
ਬੱਗੋ ਕਰ ਰਿਹਾ ਬੋਲਿੰਗ, ਪੁਰਾਣਾ ਖਿਡਾਰੀ। ਠੀਕ ਹੈ, ਪਵਨ ਬੈਟਿੰਗ।
ਤਿੰਨ ਆ ਗਏ। 15। ਚੱਲ ਭਾਈ ਖੇਡ, ਉਹ ਕੋਈ ਨਾ।
ਦੇਖਦੇ ਕੀ ਕਰ ਰਹੇ ਆ ਹੁਣ। ਆਹ ਦੇਖੋ ਨਿਆਣੇ ਬੈਠੇ ਆ ਨਾ ਸਾਰੇ, ਮੈਚ 'ਚ ਧਿਆਨ ਆ ਹੁਣ ਇਹਨਾਂ ਦਾ। ਠੀਕ ਆ, ਇੱਦਾਂ ਦੀਆਂ ਖੇਡਾਂ ਹੋਣ ਜਾਊ, ਨਿਆਣਿਆਂ ਦਾ ਕਿੱਦਾਂ ਨਸ਼ੇ ਵਾਲਾ ਧਿਆਨ ਚੱਲ ਜੂ। ਠੀਕ ਹੈ, ਨਿਆਣਿਆਂ ਦੇ ਅੰਦਰ ਇੱਕ ਇੱਛਾ ਵੱਧਦੀ ਆ, ਹਾਂ ਅਸੀਂ ਵੀ ਖੇਲੀਏ। ਠੀਕ ਆ, ਉਹ ਦੇਖੋ ਨਿਆਣੇ ਵਿੱਚ ਖੇਡ ਰਹੇ ਆ, ਉੱਧਰ ਵੀ ਖੇਡ ਰਹੇ ਆ। ਕਿੱਦਾਂ ਯਾਰ ਨਿਆਣਾ ਨਸ਼ਿਆਂ ਨੂੰ, ਜਦ ਸਾਨੂੰ ਸਹੂਲਤ ਹੈ ਨਹੀਂ ਖੇਡਾਂ ਦੀ, ਫੇਰ ਹੁੰਦਾ ਹੁੰਦਾ। ਠੀਕ ਆ, ਫੇਰ ਨਿਆਣਾ ਹੋਰ ਪਾਸੇ ਧਿਆਨ ਜਾਂਦਾ। ਠੀਕ ਆ, ਸਾਲ ਬਾਅਦ ਮੈਚ ਹੋਇਆ ਕਰੇ, ਨਿਆਣੇ ਆਪੇ ਕਹਿਣਾ ਅਸੀਂ ਵੀ ਖੇਲਣਾ, ਉਹਨੇ ਆਪੇ ਟਰਾਈਆਂ ਮਾਰੀ ਜਾਣੀਆਂ, ਸਾਲ ਖੇਡੀ ਜਾਣਾ ਜਾਂ ਬੈਟ ਬਾਲ ਜਾਂ ਜਿੱਦਾਂ ਜਿਹੜੀ ਗੇਮ ਹੋਊਗੀ ਨਾ। ਉਹ ਬੱਗੋ ਕਰਾ ਰਿਹਾ ਬੋਲ। ਦੇਖਦੇ ਹਾਂ।
16 ਹੋ ਗਏ।
ਪਵਨ ਕਰ ਰਿਹਾ ਬੈਟਿੰਗ, ਇਹ ਟਰਾਈ ਚੱਲ ਰਹੀ ਆ। ਠੀਕ ਆ, ਬੱਗੋ ਕਰਾ ਰਿਹਾ ਬਾਲ ਇਹ।
ਚਾਰ ਹੋਈਆਂ ਹੁਣ, ਮੈਂ ਕਿਹਾ ਚਾਰਾਂ ਚਾਰ।
ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਦੇ ਤੁਹਾਨੂੰ ਬਲੌਗ ਲਾਈਵ 'ਚ।
ਤੂੰ ਬਲੌਗ ਪੁੱਠਾ ਬਣਾ ਲਿਆ।
ਉਹ ਹੋ ਜਾਣਾ ਸਿੱਧਾ।
ਲਾਸਟ ਗੇਮ ਚੱਲੇ ਭਾਈ।
ਉਹ ਤਾਂ ਐਡਿਟ ਕਰਨਾ ਹਲੇ, ਐਡਿਟ ਕਰਕੇ ਹੋ ਜਾਣਾ ਸਿੱਧਾ। ਉਹ ਮੈਂ ਕੈਮਰਾ ਉੱਧਰ ਰੱਖਿਆ ਸੀ।
ਲਾਸਟ
ਬਣਿਆ ਦੇਖੀ ਕਿੰਨਾ ਸਾਫ਼ ਆ, ਤੂੰ ਬਣਾਇਆ ਪੁੱਠਾ।
ਉਹ ਬਣ ਜਾਣਾ, ਹੋ ਜਾਣਾ, ਐਡਿਟ ਹੋ ਜਾਣਾ, ਐਡਿਟ ਹੋ ਜਾਣਾ। ਚੱਕ ਛੱਕਾ। ਖੜ ਗਈ।
6 ਆ।
ਨਹੀਂ, ਸਹੀ ਆ, ਸਹੀ ਆ।
6 ਆ, 15 6 21।
ਸਹੀ ਆ, ਸਹੀ ਆ।
16 6 21।
ਇਹ ਮੁੰਡਾ ਵਧੀਆ ਖੇਡਦਾ, ਤਨਵੀਰ ਦਾ ਭਰਾ।
22 ਸਕੋਰ ਹੋ ਗਏ।
ਆ ਲੈ ਫੜ ਇੱਥੇ।
Live ਚੱਲਦਾ ਮੇਰਾ।
ਕੋਈ ਨਹੀਂ, ਲਾਈਵ ਬੰਦ ਕਰ ਦੇ ਆ।
ਮੈਂ ਵੀ ਲਾਈਵ ਬੰਦ ਕਰ ਦੇ।
ਵੀਡੀਓ
ਭਾਈ ਪਾਵਰ ਪਲੇ ਖੁੱਲ ਗਿਆ।
ਛੱਡ ਦੇ।
ਦੇਖ ਕੇ ਬਣਾਈ।
ਚੱਲ ਰਿਹਾ ਵਧੀਆ ਮੈਚ।
ਕੋਈ ਨਹੀਂ, ਮਾਰੇ ਨਹੀਂ ਸਕੋਰ।
ਅਗਲਾ ਮੈਚ 6 ਓਵਰ ਦਾ ਲੱਗਣਾ।
ਅਗਲਾ ਛੇਆਂ ਦਾ ਲਾ ਲਓ।
ਲਾ ਲਓ ਇਦਾਂ ਬੈਟਿੰਗ ਦਾ, ਜਿੱਤੂ ਦੀ ਬੈਟਿੰਗ ਹੈ।
5 ਦਾ ਲਾ ਰਹੇ ਹੋ ਹੁਣ। ਹੁਣੇ ਲੈ ਲਓ ਬੈਟਿੰਗ।
ਨਹੀਂ ਨਹੀਂ, ਪੈਸੇ।
ਬਾਕੀ ਤਾਂ ਲਾਗੇ ਝੰਡੇ ਲਗਾ ਹੋਲੇ, ਟੈਂਟ ਟੁੰਟ ਲੱਗਣਾ, ਉਹ ਤੱਕ ਕਵਰ ਹੋਣਾ ਸਾਰਾ। ਇੱਥੇ ਕੁਰਸੀਆਂ ਵਗੈਰਾ ਸਾਰੀਆਂ ਆਉਣਗੀਆਂ।
ਰੁਕ ਤਾਂ ਜਾਂਦੇ ਆ, ਪਰ ਇਹਨੀ ਸਕੋਰ ਘੱਟ ਮਾਰੇ 8 ਓਵਰਾਂ।
ਠੀਕ ਆ, ਉਧਰ ਵੀ ਕੁਰਸੀਆਂ। ਚੱਕ। ਛੇ।
ਆਈ ਹੋ ਗਏ। ਪਵਨ ਆ ਇਨਫਾਰਮ।
ਪਵਨ ਵੀ ਅੱਤ ਕਰਾਉਂਦਾ। ਪਵਨ, ਤੂੰ ਵੀ ਵਧੀਆ ਖੇਲਦਾ, ਚੱਕ ਕੇ ਰੱਖ ਕੰਮ ਨੂੰ। ਇਹ ਵੀ ਵਧੀਆ ਮੁੰਡਾ ਖੇਲਦਾ।
ਉਹ ਪੈਰਾਂ 'ਚ ਨਾ ਲਵਾ ਲਈ ਬਸ।
ਤੇ ਹੁਣ ਛੱਕੇ ਮਾਰੀ ਜਾਂਦੇ, ਉਦੋਂ ਵੀ ਛੱਕੇ ਵੱਜਣੇ ਚਾਹੀਦੇ ਆ। ਆਊਟ ਹੋ ਗਿਆ ਇਹ ਵੀ। ਐਨ ਰਾਗ ਨੇ ਕੀਤਾ ਬਈ ਅੱਤ।
15-20 ਰਨ ਬਣਾਤੇ ਆ ਬਹੁਤ।
ਚੱਕ, ਆਊਟ, ਆਊਟ ਏ। ਨਹੀਂ, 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 ਨਹੀਂ।
ਯਾਰ, ਇਹਨਾਂ ਦੀ ਫੀਲਡ ਪਲੇਸਮੈਂਟ ਹੀ ਨਹੀਂ ਸੈੱਟ ਹੈਗੀ।
ਆਪਣੀ ਬਿਲਡਿੰਗ ਵਧੀਆ ਹੋਈ। ਨਜਾਇਜ਼ ਨਹੀਂ ਜਾਣ ਤਾਂ ਆਪਾਂ।
ਮਾਸਟਰ।
ਏਦਾਂ
30 ਹੋ ਗਿਆ, 30, 30 ਸਕੋਰ ਹੋ ਗਿਆ।
ਨਾਲੇ ਰਾਹ ਐਵਰੇਜ ਰੱਖੀ ਨਾਲੇ।
ਮੇਰੀ ਜਾਈ ਜਾਂਦੀ ਸਾਰੀ ਚੱਲ ਕੋਈ।
ਮਾਸਟਰ।
ਇੱਕ ਦੋ ਖੇਡੀਆਂ ਮੈਂ। ਬਹੁਤ ਵਧੀਆ ਮਾਨੂ।
ਚੱਕ ਕੇ ਰੱਖ, ਚੱਕ ਕੇ ਰੱਖ। ਓ ਖਿੱਲਰ ਗਈ, ਬ੍ਰੈਕਟ ਆਊਟ ਹੋ ਗਿਆ ਬਾਬੇ।
ਹੁਣ ਬਾਲੇ ਨੂੰ ਇੱਕ ਅੱਧਾ ਓਵਰ ਖੇਡਣ ਦੇ।
ਆਹ ਮੁੰਡਾ ਆਊਟ ਹੋ ਗਿਆ, ਚਲੋ ਕੋਈ ਨਹੀਂ, ਠੀਕ ਆ, ਕਰ ਰਿਹਾ ਉਹਨੂੰ ਬ੍ਰੈਕਟਾ ਸੈੱਟ।
ਇੱਧਰ ਹੋਇਆ, ਮੂੰਹ ਤੇ ਲੱਗੂਗੀ।
ਉਹ ਯਾਰ, ਉਹ ਸਟਾਪ ਕਰ ਦਿੱਤਾ, ਇਹ ਦੱਬਣੀ ਸੀ ਗੇਮ ਤੇ ਦੱਬ ਲੈਂਦਾ। ਇੰਨੇ ਗੇਂਦਾਂ ਪਈਆਂ ਮਗਰ ਭੈਣ, 6 ਓਵਰ ਪਏ ਹਜੇ, 30 ਰਨ ਆ ਹਜੇ, ਦੋ ਤਿੰਨ ਗੇਂਦਾਂ ਹੋਈਆਂ ਦੂਜੇ ਤੀਜੇ ਦੀਆਂ। ਚਾਰ ਦਾ ਚੌਥੀ ਆਊਟ ਹੋਇਆ।
ਮੂੰਹ ਖੋਲ ਮਾੜਾ ਜਿਹਾ ਉਹਦਾ। ਕਪਿਲ ਔਰ ਲੀੜਾ ਖੋਲ ਔਰ ਲੀੜਾ ਬਸ।
ਉਹ ਠੀਕ ਆ ਜੀ, ਟੱਕਰਦੇ ਆ ਬਲੌਕ 'ਚ।
ਮੈਂ ਤਾਂ ਸਿੰਗਲ ਹੀ ਲੈ ਆਉਣਾ।
ਤੂੰ ਵੀ ਵਧੀਆ ਖੇਡਦਾ ਰਿਹਾ ਬਈ ਤੈਨੂੰ।